ਪਿਆਰੇ ਬੱਚਿਓ, ਆਪ ਸਭ ਦਾ ਅੱਜ ਦੀ ਇਸ ਵੀਡੀਓ ਵਿੱਚ ਸਵਾਗਤ ਹੈ। ਬੇਟੇ, ਜਿਸ ਤਰ੍ਹਾਂ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਦੂਸਰੇ ਲੈਸਨ ਦੇ ਵੀ ਕੁਐਸਚਨ ਤੁਹਾਡੇ ਕੋਲ ਲੈ ਕੇ ਆਵਾਂਗਾ, ਅੱਜ ਅਸੀਂ ਦੂਸਰੇ ਲੈਸਨ ਦੇ ਕੁਐਸਚਨ ਕਰਦੇ ਹਾਂ। ਬੇਟੇ, ਇਸ ਲੈਸਨ ਦੇ ਜਿਹੜੇ ਕੁਐਸਚਨ ਥੋੜ੍ਹੇ ਜਿਹੇ ਜ਼ਿਆਦਾ ਨੇ, ਇਸ ਕਰਕੇ ਮੈਂ ਇਹਨਾਂ ਨੂੰ ਬਾਈ ਪਾਰਟਸ ਵੰਡਿਆ ਹੈ। ਮੈਂ ਇੱਕ ਇੱਕ ਵੀਡੀਓ ਵਿੱਚ 20-20 MCQ ਤੁਹਾਨੂੰ ਕਰਵਾਵਾਂਗਾ ਤੇ ਸ਼ਾਇਦ ਇਹ ਚਾਰ ਵੀਡੀਓ ਬਣ ਜਾਣਗੀਆਂ। ਬੇਟੇ, ਇਹਨਾਂ ਕੁਐਸਚਨ ਨੂੰ ਤੁਸੀਂ ਚੰਗੀ ਤਰ੍ਹਾਂ ਲਰਨ ਕਰ ਲਓ, ਕਿਉਂਕਿ ਇਹ ਤੁਹਾਨੂੰ ਪੇਪਰ ਦੀ ਤਿਆਰੀ ਵਾਸਤੇ ਤਾਂ ਹੈਲਪਫੁਲ ਹੋਣਗੇ। ਇਸ ਤੋਂ ਇਲਾਵਾ ਬੇਟੇ, ਜਿਸ ਤਰ੍ਹਾਂ ਕਿ ਤੁਸੀਂ ਵੱਖ-ਵੱਖ ਕੰਪੀਟੀਸ਼ਨ ਟੈਸਟ ਹੁੰਦੇ ਨੇ, ਜਿਸ ਤਰ੍ਹਾਂ PSTSE ਦਾ, NMMS ਦਾ ਟੈਸਟ ਹੁੰਦਾ ਹੈ, ਤੁਹਾਡੇ 'ਚ ਬਹੁਤ ਬੱਚਿਆਂ ਨੇ NMMS ਦਾ ਟੈਸਟ ਅਪਲਾਈ ਵੀ ਕੀਤਾ ਹੋਏਗਾ, ਕਿਉਂਕਿ ਬੇਟੇ, ਜਿਹੜਾ ਇਹ NMMS ਦਾ ਟੈਸਟ ਜੇ ਤੁਸੀਂ ਕਲੀਅਰ ਕਰ ਲੈਂਦੇ ਹੋ ਤਾਂ ਤੁਹਾਨੂੰ ਜਿਹੜਾ ਹੈ 9ਵੀਂ ਤੋਂ ਲੈ ਕੇ ਪਲੱਸ 2 ਤੱਕ ਹਰ ਮਹੀਨੇ 1000 ਰੁਪਇਆ ਪਰ ਮੰਥ ਤੁਹਾਡੇ ਜਿਹੜੇ ਉਹ ਅਕਾਊਂਟ 'ਚ ਪੈਸਾ ਆਉਂਦਾ ਹੈ। ਕਾਫੀ ਜ਼ਿਆਦਾ ਅਮਾਊਂਟ ਹੁੰਦੀ ਹੈ। ਇਸ ਕਰਕੇ ਬੇਟੇ, ਤੁਸੀਂ ਇਹਨਾਂ ਕੁਐਸਚਨਸ ਨੂੰ ਬੜੀ ਚੰਗੀ ਤਰ੍ਹਾਂ ਕਰੋ। ਬਸ ਇਸ ਤਰ੍ਹਾਂ ਦੇ ਕੁਐਸਚਨ ਪੇਪਰ 'ਚ ਆਉਣਗੇ ਤੇ ਆਸ਼ਾ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤੇ ਆਪਣੇ ਟੈਸਟ ਦੀ ਤਿਆਰੀ ਦੇ ਨਾਲ ਨਾਲ ਆਪਣੇ ਵਧੀਆ ਮਾਰਕਸ ਲੈ ਕੇ ਆਪਦੀ ਨੌਲੇਜ ਵਾਧਾ ਕਰੋਗੇ। ਠੀਕ ਹੈ ਪੁੱਤਰ, ਸ਼ੁਰੂ ਕਰਦੇ ਹਾਂ ਬੇਟੇ ਆਪਾਂ, ਹੈਂ। ਉਸ ਤੋਂ ਪਹਿਲਾਂ ਬੇਟੇ, ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਹ ਚੈਨਲ ਸਬਸਕ੍ਰਾਈਬ ਕਰ ਲਓ। ਚਲੋ, ਅਸੀਂ ਕੁਐਸਚਨ ਵੱਲ ਚੱਲਦੇ ਹਾਂ। ਪਹਿਲਾ ਕੁਐਸਚਨ ਹੈ ਬੇਟੇ, ਕੁਦਰਤੀ ਸਾਧਨ ਕਿਸ ਨੂੰ ਕਿਹਾ ਜਾਂਦਾ ਹੈ? ਸਿਰਫ ਖਣਿਜ ਪਦਾਰਥ, ਭੂਮੀ, ਪਾਣੀ, ਮਿੱਟੀ, ਬਨਸਪਤੀ ਅਤੇ ਖਣਿਜ ਪਦਾਰਥ, ਸਿਰਫ ਪਹਾੜ ਅਤੇ ਦਰਿਆ, ਮਨੁੱਖ ਦੁਆਰਾ ਬਣਾਈਆਂ ਚੀਜ਼ਾਂ। ਤੇ ਬੇਟੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਭੂਮੀ, ਪਾਣੀ, ਮਿੱਟੀ, ਬਨਸਪਤੀ ਅਤੇ ਖਣਿਜ ਪਦਾਰਥ, ਇਹ ਸਾਰੇ ਕੀ ਨੇ? ਇਹਨਾਂ ਨੂੰ ਕੁਦਰਤੀ ਸਾਧਨ ਕਿਹਾ ਜਾਂਦਾ ਹੈ। ਇਸ ਕਰਕੇ ਸੈਕੰਡ ਆਪਸ਼ਨ ਬਿਲਕੁਲ ਠੀਕ ਹੈ। ਕਿਸੇ ਦੇਸ਼ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਕਿਸ ਨੂੰ ਕਿਹਾ ਜਾਂਦਾ ਹੈ? ਖੇਤੀਬਾੜੀ ਨੂੰ, ਕੁਦਰਤੀ ਸਾਧਨਾਂ ਨੂੰ, ਫੈਕਟਰੀਆਂ ਨੂੰ ਜਾਂ ਫਿਰ ਨਦੀਆਂ ਨੂੰ। ਤੇ ਬੇਟੇ, ਜਿਹੜੀ ਦੇਸ਼ ਦੀ ਇਕਨੋਮੀ ਹੈ, ਅਰਥ ਵਿਵਸਥਾ, ਉਹਦੀ ਰੀੜ੍ਹ ਦੀ ਹੱਡੀ ਕੁਦਰਤੀ ਸਾਧਨਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਜਿੰਨੇ ਕਿਸੇ ਦੇਸ਼ ਦੇ ਵਿੱਚ ਕੁਦਰਤੀ ਸਾਧਨ ਜ਼ਿਆਦਾ ਹੋਣਗੇ, ਓਨਾ ਉਹ ਦੇਸ਼ ਜਿਹੜਾ ਆਰਥਿਕ ਪੱਖੋਂ ਬਲਵਾਨ ਹੋਏਗਾ। ਸਾਡੀ ਧਰਤੀ ਦਾ ਲਗਭਗ ਕਿੰਨਾ ਹਿੱਸਾ ਜ਼ਮੀਨ ਜਾਂ ਭੂਮੀ ਕਹਿ ਸਕਦੇ ਆਪਾਂ ਹੈ? 29%, 50%, 71% ਜਾਂ ਫਿਰ 10%। ਤੇ ਬਿਲਕੁਲ ਬੇਟੇ ਠੀਕ ਹੈ, ਆਪਾਂ ਸ਼ੁਰੂ ਤੋਂ ਲੈ ਕੇ ਪੜ੍ਹਦੇ ਆ ਰਹੇ ਹਾਂ ਕਿ ਸਾਡੀ ਧਰਤੀ ਦਾ ਜਿਹੜਾ 29% ਜਿਹੜਾ ਉਹ ਜ਼ਮੀਨੀ ਭਾਗ ਹੈ। ਸਾਡੀ ਧਰਤੀ ਦਾ ਲਗਭਗ ਕਿੰਨਾ ਹਿੱਸਾ ਪਾਣੀ ਹੈ? ਤੇ ਬੇਟੇ, ਇਹ ਚਾਰ ਆਪਸ਼ਨਸ ਨੇ, 29, 71, 50 ਔਰ 10। ਤੇ ਬਿਲਕੁਲ ਠੀਕ ਪਛਾਣਿਆ ਤੁਸੀਂ, ਜਿਹੜਾ ਬੀ ਆਪਸ਼ਨ 71% ਜਿਹੜਾ ਸਾਡੀ ਧਰਤੀ ਦਾ ਪਾਣੀ ਹੈ।
ਚਾਰਗਾਹਾਂ ਅਤੇ ਦਰਖਤਾਂ ਹੇਠ ਕੁੱਲ ਭੂਮੀ ਦਾ ਕਿੰਨਾ ਹਿੱਸਾ ਹੁੰਦਾ ਹੈ? 4%, 5%, 8% ਜਾਂ ਫਿਰ 14%। ਠੀਕ ਹੈ ਬੇਟੇ, ਜਿਹੜੇ ਚਾਰਗਾਹਾਂ ਦੇ ਦਰਖਤਾਂ ਹੇਠ ਹੈ ਜਿਹੜਾ ਉਹ 4% ਜਿਹੜਾ ਭੂਮੀ ਦਾ ਹਿੱਸਾ ਆਉਂਦਾ ਹੈ। ਮਿੱਟੀ ਦੀ ਰਚਨਾ ਵਿੱਚ ਕਿਹੜੇ ਤੱਤ ਪ੍ਰਮੁੱਖ ਭੂਮਿਕਾ ਨਿਭਾਉਂਦੇ ਹਨ? ਪਾਣੀ, ਹਵਾ, ਰੇਤ, ਮੂਲ ਚਟਾਨ, ਜਲਵਾਯੂ, ਪੌਦੇ ਅਤੇ ਹੋਰ, ਰੇਲਵੇ ਲਾਈਨਾਂ ਅਤੇ ਸੜਕਾਂ, ਇਮਾਰਤਾਂ ਅਤੇ ਸ਼ਹਿਰ। ਹਾਂਜੀ ਬੇਟੇ, ਸਹੀ ਆਪਸ਼ਨ ਮੂਲ ਚਟਾਨ, ਜਲਵਾਯੂ, ਪੌਦੇ ਅਤੇ ਹੋਰ ਜਿਹੜੇ ਨੇ ਇਹ ਮਿੱਟੀ ਦੀ ਰਚਨਾ ਵਿੱਚ ਸਹਾਇਤਾ ਕਰਦੇ ਨੇ। ਕਿੱਥੇ ਬਹੁਤ ਸੰਘਣੀ ਵਸੋਂ ਮਿਲਦੀ ਹੈ? ਪਹਾੜਾਂ ਵਿੱਚ, ਪਠਾਰਾਂ ਵਿੱਚ, ਮੈਦਾਨਾਂ ਵਿੱਚ ਜਾਂ ਫਿਰ ਜੰਗਲਾਂ ਵਿੱਚ? ਤੇ ਬੇਟੀ ਡੈਂਸਿਟੀ ਜਿਹੜੀ ਹੈ, ਪਾਪੂਲੇਸ਼ਨ ਡੈਂਸਿਟੀ ਜ਼ਿਆਦਾ ਕਿੱਥੇ ਹੁੰਦੀ ਹੈ? ਉਹ ਮੈਦਾਨਾਂ ਵਿੱਚ, ਕਿਉਂਕਿ ਮੈਦਾਨਾਂ ਵਿੱਚ ਘਰ ਬਣਾਉਣੇ ਵੀ ਸੌਖੇ ਹੁੰਦੇ ਨੇ, ਖੇਤੀਬਾੜੀ ਸੌਖੀ ਹੁੰਦੀ ਹੈ, ਹੋਰ ਵੀ ਪ੍ਰੋਜੈਕਟ ਵਗੈਰਾ ਲਗਾਉਣੇ ਸੌਖੇ ਹੁੰਦੇ ਨੇ। ਇਸ ਕਰਕੇ ਮੈਦਾਨਾਂ ਵਿੱਚ ਜਿਹੜੀ ਸੰਘਣੀ ਵਸੋਂ ਜ਼ਿਆਦਾ ਹੁੰਦੀ ਹੈ। ਭਾਰਤ ਦਾ ਖੇਤਰਫਲ ਕਿੰਨਾ ਹੈ? 32,87,782 ਵਰਗ ਕਿਲੋਮੀਟਰ, 3,28,778 ਵਰਗ ਕਿਲੋਮੀਟਰ, 50 ਲੱਖ ਵਰਗ ਕਿਲੋਮੀਟਰ ਜਾਂ ਫਿਰ 32,87,872 ਵਰਗ ਕਿਲੋਮੀਟਰ। ਤੇ ਬੇਟੇ ਸਹੀ ਆਪਸ਼ਨ ਹੈਗੀ ਹੈ 7 ਲੱਖ 32,87,782 ਵਰਗ ਕਿਲੋਮੀਟਰ। 782 ਤੇ 872 ਵਿੱਚ ਥੋੜ੍ਹਾ ਜਿਹਾ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਬੇਟੇ, ਸਹੀ ਆਪਸ਼ਨ 782 ਵਰਗ ਕਿਲੋਮੀਟਰ ਹੈ। ਠੀਕ ਹੈ ਜੀ। ਭਾਰਤ ਦਾ ਲਗਭਗ ਕਿੰਨਾ ਹਿੱਸਾ ਪਹਾੜੀ ਹੈ? 20%, 30%, 40% ਜਾਂ ਫਿਰ 50%? ਤੇ ਜਿਹੜੇ ਬੇਟੇ ਸਾਡੇ ਦੇਸ਼ ਦਾ ਪਹਾੜੀ ਹਿੱਸਾ ਹੈ ਉਹ 30% ਪਹਾੜੀ ਹਿੱਸਾ ਹੈ ਬੇਟੇ। ਪਠਾਰ ਕੁੱਲ ਖੇਤਰ ਦਾ ਲਗਭਗ ਕਿੰਨੇ ਪ੍ਰਤੀਸ਼ਤ ਹਿੱਸਾ ਹੈ? 15%, 20%, 27% ਜਾਂ ਫਿਰ 35%? ਜਿਹੜੇ ਬੇਟੇ ਪਠਾਰ ਨੇ ਉਹ 27% ਸਾਡੇ ਦੇਸ਼ ਦਾ ਕੁੱਲ ਹਿੱਸਾ। ਭਾਰਤ ਦੇ ਕੁੱਲ ਖੇਤਰਫਲ ਦਾ ਕਿੰਨਾ ਪਰਸੈਂਟ ਮੈਦਾਨੀ ਹੈ? ਬੇਟੇ ਇਹਨਾਂ ਵਿੱਚੋਂ ਜਿਹੜੇ ਮੈਂ ਪੁੱਛ ਰਿਹਾ, ਮੈਦਾਨ ਕਿੰਨੇ ਨੇ, ਪਹਾੜ ਕਿੰਨੇ ਨੇ, ਪਠਾਰ ਕਿੰਨੇ ਪਰਸੈਂਟ ਨੇ, ਇਹਨਾਂ ਵਿੱਚ ਬੇਟੇ ਕੁਐਸਚਨ ਆਉਣ ਦੀ ਬੜੀ ਪੋਸੀਬਿਲਿਟੀ ਹੈ। ਇਸ ਕਰਕੇ ਬੇਟੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਇਸ ਤਰ੍ਹਾਂ ਮੈਦਾਨੀ ਜਿਹੜਾ ਪਰਸੈਂਟੇਜ ਕਿੰਨੀ ਹੈ? 43, 50, 60 ਔਰ 70। ਮੈਦਾਨ ਜਿਹੜੇ ਨੇ ਉਹ 43% ਮੈਦਾਨ ਨੇ ਬੇਟੇ।
12ਵਾਂ ਕੁਐਸਚਨ ਹੈ, ਖੇਤੀਬਾੜੀ ਦੇ ਪੱਖੋਂ ਕਿਹੜੀ ਭੂਮੀ ਬਹੁਤ ਕੀਮਤੀ ਮੰਨੀ ਜਾਂਦੀ ਹੈ? ਪਹਾੜੀ ਭੂਮੀ, ਮੈਦਾਨੀ ਭੂਮੀ, ਪਠਾਰੀ ਭੂਮੀ ਤੇ ਜੰਗਲੀ ਭੂਮੀ। ਤੇ ਬੇਟੇ, ਖੇਤੀ ਕਰਨ ਵਾਸਤੇ ਸਭ ਤੋਂ ਵਧੀਆ ਜਿਹੜੀ ਹੈ ਉਹ ਮੈਦਾਨੀ ਭੂਮੀ ਹੈ, ਕਿਉਂਕਿ ਇੱਥੇ ਜਿਹੜੇ ਨੇ ਸਿੰਚਾਈ ਦੇ ਬੜੇ ਸਾਧਨ ਵਧੀਆ ਹੋ ਸਕਦੇ ਨੇ, ਖੇਤੀਬਾੜੀ ਵਧੀਆ ਕੀਤੀ ਜਾ ਸਕਦੀ ਹੈ। ਇੱਥੇ ਨਹਿਰਾਂ ਵਗੈਰਾ, ਟਿਊਬਵੈੱਲ ਵਗੈਰਾ ਆਸਾਨੀ ਨਾਲ ਲਗਾਏ ਜਾ ਸਕਦੇ ਨੇ। ਇਸ ਕਰਕੇ ਬੇਟੇ, ਜਿਹੜੀ ਮੈਦਾਨੀ ਜਿਹੜੀ ਭੂਮੀ ਹੈ ਉਹ ਖੇਤੀਬਾੜੀ ਦੇ ਲਈ ਬਹੁਤ ਵਧੀਆ ਹੈ। ਭਾਰਤ ਵਿੱਚ ਬਿਜਾਈ ਹੇਠ ਭੂਮੀ ਕੁੱਲ ਰਕਬੇ ਦਾ ਕਿੰਨੇ ਪਰਸੈਂਟ ਹਿੱਸਾ ਹੈ? 23%, 14%, 46% ਜਾਂ ਫਿਰ 8%? ਤੇ ਬੇਟੇ, ਬਿਜਾਈ ਹੇਠ ਹੈਗੀ ਹੈ 46%। ਸਾਡੇ ਦੇਸ਼ ਦੀ ਜਿਹੜੀ 46% ਭੂਮੀ ਹੈ ਉਹ ਬਿਜਾਈ ਹੇਠ ਹੈਗੀ ਹੈ। ਭੂਮੀ ਦੀ ਕਿਹੜੀ ਕਿਸਮ ਸਾਡੀ ਖੇਤੀਬਾੜੀ ਦਾ ਆਧਾਰ ਹੈ? ਗੈਰ ਖੇਤੀ ਭੂਮੀ, ਬਿਜਾਈ ਹੇਠ ਭੂਮੀ, ਜੰਗਲਾਂ ਹੇਠ ਭੂਮੀ ਜਾਂ ਫਿਰ ਚਾਰਗਾਹਾਂ ਹੇਠ ਭੂਮੀ। ਤੇ ਖੇਤੀਬਾੜੀ ਦਾ ਆਧਾਰ ਕਿਹੜੀ ਹੈ ਸਾਡੀ? ਬਿਜਾਈ ਹੇਠ ਭੂਮੀ ਜਿਹੜੀ ਉਹ ਖੇਤੀਬਾੜੀ ਦਾ ਆਧਾਰ ਹੈ। 15ਵਾਂ ਕੁਐਸਚਨ ਬੇਟੇ, ਜਲੋੜ੍ਹੀ ਮਿੱਟੀ ਨੂੰ ਅੱਗੇ ਕਿਹੜੀਆਂ ਦੋ ਕਿਸਮਾਂ ਵਿੱਚ ਵੰਡਿਆ ਜਾਂਦਾ ਹੈ? ਲਾਲ ਅਤੇ ਕਾਲੀ, ਮਾਰੂਥਲੀ ਅਤੇ ਜੰਗਲੀ, ਖਾਂਡਰ ਅਤੇ ਬਾਂਗਰ, ਲੈਟਰਾਈਟ ਅਤੇ ਰੇਗੁਰ। ਤੇ ਬੇਟੀ, ਜਲੋੜ੍ਹੀ ਮਿੱਟੀ ਜਿਹੜੀ ਹੈ ਉਹਨੂੰ ਅਸੀਂ ਦੋ ਭਾਗ ਕਿਸਮਾਂ ਵਿੱਚ ਖਾਡਰ ਤੇ ਬਾਂਗਰ ਵਿੱਚ ਵੰਡ ਸਕਦੇ ਹਾਂ। ਇਸ ਕਰਕੇ ਬੇਟੇ, ਜਿਹੜਾ ਇਹ ਸੀ ਪਾਰਟ ਹੈ ਉਹ ਸਹੀ ਆਨਸਰ ਹੈ ਬੇਟੇ, ਠੀਕ ਹੈ ਜੀ। ਅੱਗੇ ਹੈ, ਭਾਰਤ ਦੇ ਕੁੱਲ ਖੇਤਰਫਲ ਦਾ ਕਿੰਨਾ ਹਿੱਸਾ ਜੰਗਲਾਂ ਹੇਠ ਹੈ? 33%, 22.2%, 46%, 14%। ਸਹੀ ਆਪਸ਼ਨ ਹੈਗੀ ਬੇਟੇ 22.2%। ਬੇਟੇ, ਇੱਥੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਬੇਟੇ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕਿਉਂਕਿ ਦੇਸ਼ ਵਿੱਚ ਆਬਾਦੀ ਬਹੁਤ ਸੰਘਣੀ ਹੈ, ਇਸ ਕਰਕੇ ਜੰਗਲ ਵੀ ਸਾਡੇ ਦੇਸ਼ ਵਿੱਚ ਬਹੁਤ ਜ਼ਿਆਦਾ ਹੋਣਾ ਜ਼ਰੂਰੀ ਨੇ। ਸਾਡੇ ਜੰਗਲਾਂ ਵਿੱਚ, ਸਾਡੇ ਦੇਸ਼ ਵਰਗੇ ਦੇਸ਼ ਵਿੱਚ ਜਿੱਥੇ ਕਿ ਇੰਨੀ ਸੰਘਣੀ ਆਬਾਦੀ ਹੈ, ਘੱਟੋ ਘੱਟ 33% ਹਿੱਸਾ ਜੰਗਲ ਹੋਣੇ ਚਾਹੀਦੇ ਨੇ। ਲੇਕਿਨ ਸਾਡੇ ਦੇਸ਼ ਵਿੱਚ ਕਿੰਨੇ ਨੇ? ਸਿਰਫ 22.2% ਜੰਗਲ ਨੇ। ਅਤੇ ਇਸ ਕਰਕੇ ਸਾਨੂੰ ਬੇਟੇ ਜਿਹੜੇ ਦਰਖਤ ਲਗਾਉਣੇ ਚਾਹੀਦੇ ਨੇ, ਰੁੱਖ ਲਗਾਉਣੇ ਚਾਹੀਦੇ ਨੇ। ਇਸ ਲਈ ਸਭ ਤੋਂ ਵੱਧ ਉਪਰਾਲਾ ਤੁਸੀਂ ਕਰ ਸਕਦੇ ਹੋ। ਦੇਖੋ ਬੇਟੇ, ਜੇਕਰ ਤੁਹਾਡੇ ਪੇਰੈਂਟਸ ਖੇਤੀਬਾੜੀ ਕਰਦੇ ਨੇ ਤਾਂ ਉਹਨਾਂ ਨੂੰ ਤੁਸੀਂ ਇਹ ਮੋਟੀਵੇਟ ਕਰੋ ਵੀ ਆਪਣੇ ਖੇਤਾਂ ਦੀਆਂ ਵੱਟਾਂ 'ਤੇ, ਬੰਨਿਆਂ 'ਤੇ ਆਪਾਂ ਦਰਖਤ ਵੱਧ ਤੋਂ ਵੱਧ ਲਗਾਈਏ। ਦੂਸਰਾ ਬੇਟੇ ਇਹ, ਜਿਸ ਤਰ੍ਹਾਂ ਤੁਹਾਡਾ ਬਰਥਡੇ ਹੁੰਦਾ ਤਾਂ ਤੁਸੀਂ ਆਮ ਤੌਰ 'ਤੇ ਦੇਖਦੇ ਹਾਂ ਅਸੀਂ ਸਕੂਲ ਦੇ ਵਿੱਚ ਵੀ ਤੁਸੀਂ ਟਾਫੀਆਂ ਵਗੈਰਾ ਵੰਡਦੇ ਹੋ। ਅਤੇ ਬੇਟੇ, ਟੋਫੀਆਂ ਵਗੈਰਾ ਵੰਡਣ ਦੀ ਬਜਾਏ ਤੁਹਾਨੂੰ ਚਾਹੀਦਾ ਵੀ ਆਪਣੇ ਸਕੂਲ ਦੇ ਵਿੱਚ ਆਪਣੇ ਕਲਾਸ ਇੰਚਾਰਜ ਨੂੰ ਕਹੋ, ਸਰ ਮੈਂ ਜਾਂ ਮੈਮ ਜੋ ਵੀ ਤੁਹਾਡੇ ਇੰਚਾਰਜ ਨੇ, ਉਹਨਾਂ ਨੂੰ ਕਿ ਮੈਂ ਇੱਕ ਪੌਦਾ ਲੈ ਕੇ ਆਈ ਹਾਂ, ਆਪਣੇ ਫਰੈਂਡਸ ਦੇ ਨਾਲ, ਆਪਣੇ ਕਲਾਸ ਟੀਚਰ ਨਾਲ, ਜੇਕਰ ਪ੍ਰਿੰਸੀਪਲ ਸਰ ਕੋਲ ਜਾਂ ਮੈਡਮ ਕੋਲ ਟਾਈਮ ਹੋਏ ਤਾਂ ਉਹਨਾਂ ਨੂੰ ਨਾਲ ਲੈ ਕੇ ਤੁਸੀਂ ਇੱਕ ਆਪਣੇ ਸਕੂਲ ਦੇ ਇੱਕ ਜਿੱਥੇ ਜਿੱਥੇ ਜਗ੍ਹਾ ਦੀ ਜ਼ਰੂਰਤ ਹੋਵੇ, ਜਿੱਥੇ ਪੌਦਾ ਲੱਗ ਸਕਦਾ ਹੋਵੇ, ਉੱਥੇ ਬੇਟੇ ਪੌਦਾ ਲਗਾਓ, ਜਾਂ ਤੁਸੀਂ ਘਰ ਵੀ ਲਗਾ ਸਕਦੇ ਹੋ। ਪਿੱਛੇ ਜਿਹੇ ਸਾਡੀ ਗੌਰਮੈਂਟ ਨੇ ਵੀ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਇੱਕ ਪੇੜ ਮਾਂ ਕੇ ਨਾਮ, ਅਤੇ ਉਹਦੇ ਵਿੱਚ ਵੀ ਤੁਸੀਂ ਆਪਣੀ ਮੰਮੀ ਦੇ ਬਰਥਡੇ 'ਤੇ ਜਾਂ ਆਪਣੇ ਬਰਥਡੇ 'ਤੇ ਜਾਂ ਕੋਈ ਹੋਰ ਓਕੇਸ਼ਨ 'ਤੇ, ਜੋ ਵੀ ਤੁਹਾਡਾ ਘਰ 'ਚ ਕੋਈ ਤੁਹਾਨੂੰ ਲੱਗੇ ਵੀ ਇਹ ਵਾਰੀ ਸਾਡੀ ਓਕੇਸ਼ਨ ਵਧੀਆ ਹੈਗੀ ਅਤੇ ਇੱਥੇ ਅਸੀਂ ਅੱਜ ਖੁਸ਼ੀ ਦਾ ਦਿਨ ਹੈ ਅਤੇ ਅਸੀਂ ਇੱਥੇ ਅੱਜ ਪੌਦਾ ਲਗਾ ਦਈਏ। ਅਤੇ ਬੇਟੇ ਇਹੋ ਜਿਹਾ ਜੇਕਰ ਤੁਸੀਂ ਲਗਾਉਂਦੇ ਹੋ ਤਾਂ ਉਹਦੇ 'ਚ ਨਾਲ ਨਾਲ ਸਾਡੇ ਤੁਸੀਂ ਇਹ ਹੈ ਵੀ ਆਪਦਾ ਤਾਂ ਘਰ ਦਾ ਹਰਿਆਲੀ ਲੈ ਕੇ ਆ ਹੀ ਰਹੇ ਹੋ, ਨਾਲ ਆਲੇ ਦੁਆਲਾ ਵੀ ਤੁਹਾਡਾ ਖੁਸ਼ਹਾਲ ਹੋ ਰਿਹਾ, ਨਾਲੇ ਤੁਸੀਂ ਇੱਕ ਸਮਾਜ ਲਈ ਬਹੁਤ ਵਧੀਆ ਕੰਮ ਕਰਕੇ ਜਾ ਰਹੇ ਹੋ। ਮੈਨੂੰ ਆਸ਼ਾ ਹੈ ਬੇਟੇ ਤੁਸੀਂ ਇਹ ਵਾਲਾ ਜਿਹੜਾ ਦਰਖਤ ਜਿਹੜੇ ਨੇ ਜਾਂ ਪੌਦੇ ਵੱਧ ਤੋਂ ਵੱਧ ਲਗਾਉਣ ਦੀ ਕੋਸ਼ਿਸ਼ ਕਰੋਗੇ ਔਰ ਆਪਣੇ ਪੇਰੈਂਟਸ ਨੂੰ, ਆਂਢੀ ਗੁਆਂਢੀਆਂ ਨੂੰ ਅਤੇ ਆਪਣੇ ਦੋਸਤਾਂ ਨੂੰ ਵੀ ਤੁਸੀਂ ਮੋਟੀਵੇਟ ਕਰੋਗੇ। ਚਲੋ ਬੇਟੇ, ਅੱਗੇ 17th question ਜਾਂਦੇ ਹਾਂ ਆਪਾਂ। ਸੰਘਣੀ ਆਬਾਦੀ ਵਾਲੇ ਦੇਸ਼ ਲਈ ਕਿੰਨੇ ਪ੍ਰਤੀਸ਼ਤ ਰਕਬਾ ਜੰਗਲਾਂ ਹੇਠ ਹੋਣਾ ਚਾਹੀਦਾ ਹੈ? 22.2%, 33%, 46% ਤੇ 50%। ਬੇਟੇ 33% ਹੋਣਾ ਚਾਹੀਦਾ। ਆਪਣੇ ਕਿੰਨਾ ਸੀ ਪਿੱਛੇ ਪੜ੍ਹਿਆ ਆਪਾਂ? 22%। ਅਜੇ ਵੀ ਜਿਹੜਾ ਇਹ ਹੈ 11% ਜਿਹੜਾ ਹੈ ਕਹਿ ਲਓ ਜਾਂ 50% ਹੋਰ, ਜਿੰਨੇ ਆਪਣੇ ਜੰਗਲ ਹੈਗੇ ਨੇ ਉਹਨਾਂ ਦਾ 50% ਜੰਗਲ ਹੋਰ ਲਗਾਉਣ ਦੀ ਲੋੜ ਹੈ। ਮਤਲਬ ਕਹਿੰਦਾ ਜਿੰਨੇ ਸਾਡੇ ਕੋਲ ਦਰਖਤ ਨੇ ਉਹਨਾਂ ਦਾ ਅੱਧ ਦਰਖਤ ਹੋਰ ਲਗਾਉਣੇ ਬਣਦੇ ਨੇ, ਤਾਂ ਅਸੀਂ ਜਿਹੜੇ ਜੰਗਲਾਂ ਵਾਲੀ ਜਿਹੜੀ ਕੰਡੀਸ਼ਨ ਹੈ, ਸੰਘਣੀ ਜਿੰਨੀ ਸਾਡੀ ਆਬਾਦੀ ਹੈ, ਉਹਦੇ ਅਕੋਰਡਿੰਗ ਅਸੀਂ ਇਹਨੂੰ ਪੂਰਾ ਕਰ ਸਕਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਸ ਉੱਤੇ ਸਖਤ ਰੋਕ ਲਗਾਈ ਜਾਣੀ ਚਾਹੀਦੀ ਹੈ? ਖੇਤੀਬਾੜੀ ਤੇ, ਜੰਗਲਾਂ ਦੀ ਕਟਾਈ ਤੇ, ਫਸਲਾਂ ਉਗਾਉਣ ਤੇ, ਪਾਣੀ ਦੀ ਵਰਤੋਂ ਤੇ। ਬੇਟੇ ਅਸੀਂ ਜਿਹੜੀ ਖੇਤੀਬਾੜੀ ਦੀ ਕਿਉਂ ਰੋਕ ਲਗਾਈਏ, ਫਸਲਾਂ ਉਗਾਉਣ 'ਤੇ ਕਿਉਂ ਲਗਾਈਏ, ਪਾਣੀ ਦੀ ਵਰਤੋਂ ਸਾਡੀ ਮਜਬੂਰੀ ਸਾਨੂੰ ਕਰਨੀ ਪੈਣੀ ਹੈ। ਬੇਟੇ ਜੰਗਲਾਂ ਦੀ ਕਟਾਈ 'ਤੇ ਅਸੀਂ ਰੋਕ ਲਗਾ ਸਕਦੇ। ਜੰਗਲ ਜਿਹੜੇ ਨੇ, ਦਰਖਤ ਸਾਨੂੰ ਐਵੇਂ ਮਤਲਬ ਬਿਨਾਂ ਕਿਸ ਵਜ੍ਹਾ ਦੇ ਸਾਨੂੰ ਜੰਗਲ ਨਹੀਂ ਕੱਟਣੇ ਚਾਹੀਦੇ, ਸਾਨੂੰ ਦਰਖਤ ਨਹੀਂ ਕੱਟਣੇ ਚਾਹੀਦੇ। ਜੇਕਰ ਸਾਨੂੰ ਕੋਈ ਮਜਬੂਰੀ ਵਿੱਚ ਇੱਕ ਦਰਖਤ ਕੱਟਣ ਦੀ ਜ਼ਰੂਰਤ ਪੈਂਦੀ ਵੀ ਹੈ ਤਾਂ ਉਹ ਫਾਰਮੈਲਿਟੀਜ਼ ਜਿਹੜੀਆਂ ਨੇ ਫੋਰੈਸਟ ਡਿਪਾਰਟਮੈਂਟ ਤੋਂ ਪੂਰੀਆਂ ਕਰਕੇ ਫਿਰ ਹੀ ਸਾਨੂੰ ਦਰਖਤ ਕੱਟਣਾ ਚਾਹੀਦਾ। ਅਤੇ ਉਸ ਦਰਖਤ ਕੱਟਣ ਤੋਂ ਪਹਿਲਾਂ ਸਾਨੂੰ ਉਹਦੇ ਨਾਲ ਇੱਕ ਦਰਖਤ ਹੋਰ ਲਗਾਉਣਾ ਚਾਹੀਦਾ ਤਾਂ ਕਿ ਜਿਹੜੇ ਜੰਗਲ ਜਿਹੜੇ ਨੇ, ਦਰਖਤ ਨੇ, ਉਹ ਘੱਟ ਨਾ ਸਕਣ ਅਤੇ ਉਹ ਵਧੀ ਜਾਣ, ਅਤੇ ਤਾਂ ਹੀ ਸਾਡਾ ਦੇਸ਼ ਖੁਸ਼ਹਾਲ ਬਣੇਗਾ, ਹਰਿਆਲੀ ਹੋਵੇਗੀ। ਕਿਸ ਮਿੱਟੀ ਨੂੰ ਰੇਗੁਰ ਜਾਂ ਕਪਾਹੀ ਮਿੱਟੀ ਵੀ ਕਿਹਾ ਜਾਂਦਾ ਹੈ? ਜਲੋੜੀ ਮਿੱਟੀ ਨੂੰ, ਲਾਲ ਮਿੱਟੀ ਨੂੰ, ਕਾਲੀ ਮਿੱਟੀ ਨੂੰ ਜਾਂ ਫਿਰ ਮਾਰੂਥਲੀ ਮਿੱਟੀ ਨੂੰ? ਤੇ ਬੇਟੇ ਜਿਹੜੀ ਰੇਗੁਰ ਜਾਂ ਕਪਾਹੀ ਮਿੱਟੀ ਹੈ, ਉਹ ਕਾਲੀ ਮਿੱਟੀ ਕਿਹਾ ਜਾਂਦਾ ਉਹਨੂੰ। ਕਾਲੀ ਮਿੱਟੀ ਨੂੰ ਰੇਗੁਰ ਜਾਂ ਕਪਾਹੀ ਮਿੱਟੀ ਕਿਹਾ ਜਾਂਦਾ ਹੈ, ਜਿਹੜੀ ਕਿ ਤੁਹਾਨੂੰ ਪਤਾ ਹੀ ਹੈ ਬੇਟੇ, ਆਪਾਂ ਕਾਫੀ ਵਾਰੀ ਕਲਾਸ 'ਚ ਪੜ੍ਹ ਚੁੱਕੇ ਹਾਂ ਕਿ ਉਹ ਜਿਹੜੀ ਕਪਾਹ ਦੀ ਫਸਲ ਲਈ ਚੰਗੀ ਹੁੰਦੀ ਹੈ, ਇਸ ਕਰਕੇ ਉਹਨੂੰ ਕਪਾਹੀ ਦੀ ਮਿੱਟੀ ਵੀ ਕਿਹਾ ਜਾਂਦਾ ਹੈ।
ਬੇਟੇ, 20ਵਾਂ ਕੁਐਸਚਨ ਹੈ, ਕੁਦਰਤੀ ਬਨਸਪਤੀ ਕਿਸ ਤੇ ਨਿਰਭਰ ਕਰਦੀ ਹੈ? ਤੇ ਇਹਦੇ ਜਿਹੜੇ ਆਨਸਰ ਨੇ ਜਲਵਾਯੂ, ਮਿੱਟੀ ਅਤੇ ਜੈਵਿਕ ਤੱਤਾਂ ਤੇ, ਸਿਰਫ ਜਲਵਾਯੂ ਤੇ, ਸਿਰਫ ਮਿੱਟੀ ਤੇ, ਸਿਰਫ ਜੈਵਿਕ ਤੱਤਾਂ ਤੇ। ਤੇ ਬੇਟੇ, ਇਹਦੀ ਸਹੀ ਆਪਸ਼ਨ ਕੀ ਹੈ? ਬਿਲਕੁਲ ਸਹੀ ਪਛਾਣੀ, ਜਲਵਾਯੂ, ਮਿੱਟੀ ਅਤੇ ਜੈਵਿਕ ਤੱਤ, ਇਹ ਕੁਦਰਤੀ ਬਨਸਪਤੀ ਜਿਹੜੀ ਹੈ ਇਹਨਾਂ ਸਾਰੇ ਤੱਤਾਂ ਤੇ ਨਿਰਭਰ ਕਰਦੀ ਹੈ। ਇਹਦੀ ਇਹ ਆਪਸ਼ਨ ਬਿਲਕੁਲ ਸਹੀ ਹੈ। ਆਪ ਸਭ ਦਾ ਬੇਟੇ ਧੰਨਵਾਦ। ਤੇ ਬੇਟੇ, ਮੈਂ ਆਸ਼ਾ ਕਰਦਾ ਕਿ ਜਿਹੜੇ ਇਹ ਕੁਐਸਚਨ ਨੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਓਗੇ। ਤੇ ਮੈਂ ਇਸ ਵਾਅਦੇ ਨਾਲ ਕਿ ਅਗਲੀ ਜਿਹੜਾ ਪਾਰਟ ਹੈ, ਜਿਹੜਾ ਇਹਦਾ ਸੈਕੰਡ ਪਾਰਟ ਹੈ ਦੂਸਰੇ ਲੈਸਨ ਦਾ, ਉਸ ਨੂੰ ਜਲਦੀ ਲੈ ਕੇ ਤੁਹਾਡੇ ਸਾਹਮਣੇ ਆਵਾਂਗਾ। ਉਨੀ ਦੇਰ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ।